ਐਨ ਕੇ ਸ਼ਰਮਾ ਜੀ ਸਾਡੇ ਨਾਲ ਇਸ ਟਾਈਮ ਮੌਜੂਦ ਹੈ। ਕੀ ਕਹਿਣਾ ਚਾਹੋਗੇ ਸਰ, ਤੁਹਾਨੂੰ ਟਿਕਟ ਦਾ ਅਨਾਉਂਸ ਹੋਇਆ?
ਪਰਮਾਤਮਾ ਦੀ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਪਟਿਆਲਾ ਲੋਕ ਸਭਾ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਹੈ। ਸੋ ਅੱਜ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਨਾਭਾ ਸਾਹਿਬ ਤੋਂ ਸਾਰੇ ਧਾਰਮਿਕ ਸਥਾਨਾਂ ਤੇ ਪ੍ਰਮਾਤਮਾ ਤੋਂ ਆਸ਼ੀਰਵਾਦ ਲੈਣ ਵਾਸਤੇ ਚੱਲੇ ਆ। ਬੀ ਆਰ ਅੰਬੇਦਕਰ ਸਾਹਿਬ, ਜਿਨ੍ਹਾਂ ਨੇ ਸਾਡਾ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਇੱਕ ਰੱਖਣ ਵਾਸਤੇ ਬਹੁਤ ਵੱਡਾ ਯੋਗਦਾਨ ਜਿਹੜਾ ਪਾਇਆ, ਉਹਨਾਂ ਨੂੰ ਨਮਸਕਾਰ ਕਰਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਇੱਥੋਂ ਅੱਗੇ ਅਸੀਂ ਚੱਲਣਾ ਹੈ। ਪ੍ਰਮਾਤਮਾ ਜ਼ਰੂਰ ਕਿਰਪਾ ਕਰੂਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ।
ਕੀ ਮੁੱਦੇ ਰਹਿਣਗੇ ਜੀ ਆਉਣ ਵਾਲੇ ਦਿਨਾਂ ਦੇ ਵਿੱਚ?
ਦੇਖੋ, ਪੰਜਾਬ ਦਾ ਜੋ ਵੀ ਡਿਵੈਲਪਮੈਂਟ ਹੋਈ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੋਈ ਹੈ। ਪੰਜਾਬ ਦੇ ਹੱਕਾਂ ਦੀ ਰਾਖੀ ਜਿਸ ਨੇ ਕਰੀ ਹੈ, ਉਹ ਵੀ ਪੰਜਾਬ ਸ਼੍ਰੋਮਣੀ ਅਕਾਲੀ ਦਲ ਨੇ ਕਰੀ ਹੈ। ਸੋ ਜੇ ਪੰਜਾਬ ਨੂੰ ਬਹੁਤ ਬੁਰੀ ਤਰ੍ਹਾਂ ਲੁੱਟਿਆ ਜਾ ਰਿਹਾ, ਮਤਲਬ ਇੰਨਾ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਨਹੀਂ ਲੁੱਟਿਆ ਜਿੰਨਾ ਇਹ ਪੰਜਾਬ ਨੂੰ ਲੁੱਟ ਕੇ ਲੈ ਜਾ ਰਿਹਾ। 1 ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ। ਵੀ ਨੌਜਵਾਨ ਸਾਡੇ ਬੇਰੁਜ਼ਗਾਰ ਘੁੰਮ ਰਹੇ ਆ, ਘਰ ਦੇ ਘਰ ਖਾਲੀ ਹੋ ਗਏ, ਬਾਹਰ ਵਿਦੇਸ਼ਾਂ 'ਚ ਜਾ ਰਹੇ ਆ, ਪੰਜਾਬ ਦੀ ਕੋਈ ਗੱਲ ਕਰਨ ਵਾਲਾ ਨਹੀਂ ਹੈਗਾ। ਸੋ ਪੰਜਾਬ ਨੂੰ ਬਚਾਉਣ ਵਾਸਤੇ ਪੰਜਾਬੀਆਂ ਦੀ ਪਾਰਟੀ ਨੂੰ ਸਮਰਥਨ ਦੇਣਾ ਬਹੁਤ ਜ਼ਰੂਰੀ ਹੈ। ਅੱਜ ਕਿਸਾਨਾਂ ਦੇ ਮਸਲੇ ਤੁਸੀਂ ਦੇਖੋ, ਹਿੰਦੁਸਤਾਨ 'ਚ ਕੋਈ ਕਾਨੂੰਨ ਨਹੀਂ ਵੀ ਦੂਸਰੇ ਸਟੇਟ ਦੀ ਪੁਲਿਸ ਦੂਸਰੀ ਸਟੇਟ 'ਚ ਵੜ ਕੇ ਫਾਇਰਿੰਗ ਕਰੇ, ਬੰਦਾ ਮਾਰ ਜੇ ਤੇ ਕੋਈ ਕਾਰਵਾਈ ਨਾ ਹੋਵੇ। ਸੋ ਕਿਸਾਨ ਤੰਗ ਆ, ਵਪਾਰੀ ਤੰਗ ਆ, ਨੌਜਵਾਨ ਤੰਗ ਆ, ਹਰ ਕਰਮਚਾਰੀ ਤੰਗ ਆ, ਹਰ ਵਰਗ ਦੁਖੀ ਹੋਇਆ ਪਿਆ। ਝੂਠੇ ਵਾਅਦੇ ਕਰਕੇ ਸਰਕਾਰ ਬਣ ਲਈ ਔਰ ਪੰਜਾਬ ਨੂੰ ਲੁੱਟ ਕੇ ਦਿੱਲੀ ਲਿਜਾ ਰਹੇ ਆ। ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਨੂੰ ਭਜਾਇਆ ਤਾਂ ਇਸੇ ਤਰ੍ਹਾਂ ਹੀ ਦਿੱਲੀ ਦੀਆਂ ਪਾਰਟੀਆਂ ਨੂੰ ਭਜਾਣਾ ਪੈਣਾ ਤਾਂ ਕਿ ਪੰਜਾਬ ਤਰੱਕੀ ਕਰੇ।
ਸੋ ਮਹਾਰਾਣੀ ਪ੍ਰਨੀਤ ਕੌਰ ਨੂੰ ਟਿਕਟ ਮਿਲੀ ਹੈ, ਉਹਨਾਂ ਦਾ ਕੀ ਕਹਿਣਾ ਚਾਹੋਗੇ? ਬੀਜੇਪੀ ਦਾ ਵਿਰੋਧ ਹੋ ਰਿਹਾ।
ਭਾਜੀ, ਇਹ ਲੜਾਈ ਜਿਹੜੀ ਆ ਨਾ, ਪਰਫਾਰਮੈਂਸ ਜਿਹੜੀ ਲੜਾਈ ਆ, ਪਰਫਾਰਮੈਂਸ ਔਰ ਅਸੂਲਾਂ ਦੀ ਲੜਾਈ ਆ। 20-20 ਸਾਲ ਐਮਪੀ ਰਹਿ ਕੇ ਤੁਸੀਂ ਦੇਖੋ, ਇੱਕ ਪੁਲ ਵੀ ਕੰਪਲੀਟ ਨਹੀਂ ਕਰ ਸਕੇ, 1 ਰੁਪਈਆ ਕਿਤੇ ਹਲਕੇ 'ਚ ਨਹੀਂ ਲਾਇਆ, ਪੰਜਾਬ ਦੀ ਆਵਾਜ਼ ਕਦੇ ਲੋਕ ਸਭਾ 'ਚ ਇੱਕ ਵਾਰੀ ਨਜ਼ਰ ਆਏ ਹੁਣ ਤੁਹਾਡੇ ਨਾਲ। ਇਸੇ ਤਰ੍ਹਾਂ ਜਿਹੜੇ ਦੂਸਰੇ ਕਾਂਗਰਸ ਦੇ ਕੈਂਡੀਡੇਟ ਆ, ਉਹ ਤਿੰਨ ਤਿੰਨ ਪਾਰਟੀਆਂ ਉਹ ਬਦਲ ਚੁੱਕੇ ਆ। ਆਪ ਨੇ ਤਾਂ ਪੰਜਾਬ ਦਾ ਬੇੜਾ ਗਰਕ ਕਰਿਆ। ਇਸ ਕਰਕੇ ਜੇ ਪਰਫਾਰਮੈਂਸ ਮੈਂ ਤੁਸੀਂ ਦੇਖੋ, 32 ਸਾਲ ਪਹਿਲਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਨੇ ਮੈਨੂੰ ਕੈਪਟਨ ਕਮਲਜੀਤ ਸਿੰਘ ਜੀ ਦੀ ਬਾਂਹ ਫੜਾਈ ਤੀ, ਅੱਜ ਤੱਕ ਉੱਥੇ ਹੀ ਬੈਠੇ ਆ। ਇਹ ਤਾਂ ਰੋਜ਼ ਪਾਰਟੀਆਂ ਬਦਲ ਕੇ ਆ ਰਹੇ ਆ, ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜੀ ਪਾਰਟੀ ਤੋਂ ਕੌਣ ਟਿਕਟ ਲੈ ਕੇ ਆਇਆ ਹੈਗਾ। ਸੋ ਆਪ ਨੂੰ ਤੁਸੀਂ ਦੇਖੋ ਵੀ ਰੂਲਿੰਗ ਪਾਰਟੀ ਆ, ਉਮੀਦਵਾਰ ਨਹੀਂ ਲੱਭ ਰਹੇ, ਦੂਸਰੀ ਪਾਰਟੀਆਂ ਦੇ ਉਧਾਰੇ ਲੈ ਲੈ ਕੇ ਤਾਂ ਕੈਂਡੀਡੇਟ ਖੜੇ ਕਰ ਰਹੇ ਆ। ਇਹ ਹਾਲ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਐਨ ਕੇ ਸ਼ਰਮਾ ਜੀ ਅੱਜ ਆਪਣਾ ਕਾਫਲਾ ਲੈ ਕੇ ਜਿਹੜਾ ਹੈ ਪਟਿਆਲੇ ਜ਼ਿਲ੍ਹੇ ਦੇ ਵਿੱਚ ਚੱਲੇ ਆ ਤੇ ਇਹਨਾਂ ਨੇ ਕਈ ਗੱਲਾਂ ਜਿਹੜੀਆਂ ਹੈ ਕਹੀ ਹੈਗੀਆਂ, ਕਈ ਮੁੱਦੇ ਹੈਗੇ ਜਿਨ੍ਹਾਂ ਤੇ ਅਕਾਲੀ ਦਲ ਇਸ ਵਾਰੀ ਚੁਣਾਵ ਲੜੇਗਾ ਤੇ ਅੱਜ ਇਹ ਪੂਰੇ ਜ਼ਿਲ੍ਹੇ ਦਾ ਜਿਹੜਾ ਹੈ ਇਹ ਦੌਰਾ ਕਰ ਰਹੇ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.